ਸਾਰੀਆਂ ਗੱਲ ਸੁਣ ਲੈਣਾ, ਕੁੜੀਆਂ ਨੂੰ ਕਦੇ ਵੀ ਲਿਆ ਕੇ ਘਰੇ ਨਾ ਬਿਠਾਓ। ਫਿਰ ਉਹੋ ਜਿਹੇ ਜਿਹੜੇ ਸਹੁਰਿਆਂ ਵਾਲੇ ਨੇ ਹੋਰ ਚਾਂਬਲਦੇ ਨੇਗੇ, ਸਮਝੋ ਨਾ ਇਹਨੂੰ, ਸਹੁਰਿਆਂ ਵਾਲੇ ਹੋਰ ਚਾਂਬਲਦੇ ਨੇਗੇ।
ਹਾਂਜੀ
ਚਾਂਬਲਣ ਤੋਂ ਬਾਅਦ ਕੋਈ ਮੁੰਡਾ ਹੋਰ ਲੱਛਣ ਖੜਿਆਰਦਾ। ਅੱਜ ਅੱਜ ਤੂੰ ਕਹਿੰਦੇ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਦੇ ਨੇਗੇ, ਕੁੜੀ ਕੋਲੇ ਘਰ ਹੈ, ਜਿਹੜੇ ਕੋਲੇ ਜਾਇਦਾਦ ਦਾ ਘਰਦਾਰ ਆ, ਉੱਥੇ ਕੁੜੀ ਬੈਠੇ ਉੱਥੇ।
ਹਾਂਜੀ ਹਾਂਜੀ ਆ ਬਸ।
ਸਮਝ ਮੇਰੀ, ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ, ਕੱਲ ਨੂੰ ਹੀ ਕੁੜੀ ਨੂੰ ਉੱਥੇ ਛੱਡ ਕੇ ਆਓ ਆਰਾਮ ਨਾਲ ਉੱਥੇ ਬੈਠਣ ਦੇ ਕੁੜੀ ਨੂੰ।
ਹਾਂਜੀ
ਜੇ ਤੁਹਾਡਾ ਉੱਥੇ ਵੀ ਰਹਿ ਸਕਦਾ ਠੀਕ ਹੈ।
ਹਾਂਜੀ।
ਜਦੋਂ ਤੁਸੀਂ ਕੁੜੀ ਨੂੰ ਘਰ ਆਪੀ ਉਹਨਾਂ ਨੂੰ ਤਾਂ ਉਹ ਤਾਂ ਆਰਾਮ ਨਾਲ ਕੈਨੇਡਾ ਚੜ ਗਏ।
ਉੱਥੇ ਹੈ ਨਹੀਂ ਜੀ, ਉਹ ਜਿੰਦੇ ਲਾਏ ਪਏ ਨੇ।
ਸੁਣ ਲੈ ਮੇਰੀ ਗੱਲ, ਉਹ ਤਾਂ ਕੈਨੇਡਾ ਚੜ ਗਏ, ਅੱਜ ਚੜ ਗਏ ਨਾ ਕੈਨੇਡਾ ਉਹ।
ਹਾਂਜੀ ਹਾਂਜੀ
ਜੇ ਮੈਂ ਤੈਨੂੰ ਗੱਲ ਕਹਿਣਾ, ਤੁਹਾਨੂੰ ਆਪ ਨਾ ਫੋਨ ਲਾਉਣ, ਮੈਨੂੰ ਭਾਨਾ ਸਿੱਧੂ ਨਾ ਕਿਹੋ, ਜਾਂ ਮੈਂ ਕਹਿਣਾ ਪ੍ਰਸ਼ਾਸਨ ਨੂੰ, ਕੁੜੀ ਜਦੋਂ ਉੱਥੇ ਵਿਆਹ ਕੇ ਗਈ ਆ ਤਾਂ ਉੱਥੇ ਕੁੜੀ ਹੀ ਉੱਥੇ ਹੀ ਰਹੂਗੀ।
ਹਾਂਜੀ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੋਈ ਵੀ ਤੰਗ ਪਰੇਸ਼ਾਨ ਕਰੀ ਕੁੜੀ ਨੂੰ, ਮੈਂ ਬੈਠਾ। ਕੁੜੀ ਉਹਦੇ ਸਹੁਰੇ ਘਰੇ ਬਸੇ, ਆਪਦੇ ਸਹੁਰੇ ਘਰ ਜਿੱਥੇ ਵਿਆਹ ਕੇ ਤੁਰੇ ਉੱਥੇ ਬਸੇ। ਕੋਈ ਵੀ ਉਹਨੂੰ ਹਾਂ ਕੋਈ ਵੀ ਕਹਿੰਦਾ ਮੈਂ ਜ਼ਿੰਮੇਵਾਰ ਹਾਂ। ਆਪਦਾ ਕੁੜੀ ਖੇਤ ਜਾਵੇ, ਜੋ ਬਾਹਰ ਗਿਆ ਖੇਤ ਗੇੜਾ ਮਾਰੇ, ਆਪਦੇ ਘਰ 'ਚ ਗੇੜਾ ਮਾਰੇ, ਕੋਈ ਕੁਛ ਨਹੀਂ ਕਹਿੰਦਾ। ਕੁੜੀ ਨੂੰ ਘਰੇ ਨਾ ਬਿਠਾਓ। ਮੇਰੀ ਅੱਜ ਵੀ ਗੱਲ ਨੂੰ ਇਸ ਨੂੰ ਅੱਜ ਨੂੰ ਲੜ ਮੰਨ ਲਾ ਮੇਰੀ ਮਾਤਾ ਗੱਲ ਨੂੰ। ਕੁੜੀ ਉੱਥੇ ਵਿਆਹ ਕੇ ਗਈ ਆ, ਉੱਥੇ ਘਰ ਦੀ ਮਾਲਕਣਾ ਉਹ ਉਹ ਵਗ ਗਿਆ ਬਾਹਰ, ਤੁਰਿਆ ਫਿਰਨ ਦੇ ਬਾਹਰ, ਜਦੋਂ ਆਊਗਾ।
ਜਿੰਦੇ ਲਾਏ ਪਏ ਨੇ ਜੀ ਉਹ।
ਜਿੰਦੇ ਤੋੜੋ, ਕਿਉਂ ਜਿੰਦੇ ਤੋੜੋ? ਜਦੋਂ ਕੁੜੀ ਵਿਆਹੀ ਉੱਥੇ ਨੇ, ਕੁੜੀ ਮਾਲਕਣਾ ਹੈ।
ਬਸ ਆਈਂ ਕਹੀ ਗਏ ਅੱਜ ਲੈ ਕੇ ਜਾਂਦੇ ਆ, ਸਵੇਰੇ ਲੈ ਕੇ ਜਾਂਦੇ ਆ ਜੀ।
ਸਮਝੋ ਨਾ ਇਸ ਲੈ ਐ ਨਹੀਂ ਨਾ ਲੈ ਕੇ ਜਾਂਦੇ, ਆਪ ਤਾਂ ਕੋਈ ਮੁੰਡਾ ਬਾਹਰ ਭੇਜਤਾ।
ਹਾਂਜੀ
ਜਿੰਦੇ ਤੋੜੋ, ਜਿੰਦੇ ਕਿਉਂਕਿ ਕੁੜੀ ਮਾਲਕਣਾ ਤੋੜ ਸਕਦੀ ਆ ਜਿੰਦੇ। ਕੁੜੀ ਉਸ ਘਰ ਦੀ ਵਿਆਹੀ ਹੋਈ, ਉਸ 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 ਘਰ ਦੀ ਕੁੜੀ ਮੈਂਬਰ ਹੈ।
ਹਾਂਜੀ।
ਜਦੋਂ ਤੁਸੀਂ ਇੱਕ ਵਾਰੀ ਪੁੱਛ ਲਓ ਉਹਨਾਂ ਨੂੰ ਫੋਨ ਤੇ, ਰਿਕਾਰਡਿੰਗ ਕਰ ਲਓ ਵੀ ਚਾਬੀਆਂ ਦੇਣੀਆਂ ਜਾਂ ਨਹੀਂ ਦੇਣੀਆਂ। ਨਹੀਂ ਚਾਬੀਆਂ ਦੇਣੀਆਂ ਤਾਂ ਅੰਦਰ ਕੁੜੀ ਨੂੰ ਬਿਠਾ ਕੇ ਆਓ। ਮੇਰੀ ਅੱਜ ਗੱਲ ਸਮਝ ਲਓ ਇਹ।
ਫਿਰ ਤੁਸੀਂ ਸਾਡਾ ਵੀ ਕਿਵੇਂ ਹੋਊਗਾ ਆਪਣਾ?
ਮੈਂ ਤੈਨੂੰ ਗੱਲ ਕਹਿਤੀ, ਤੈਨੂੰ ਕੋਈ ਕਿਸੇ ਡਰ ਨਾ ਘਬਰਾਉ। ਮੈਂ ਹਰ ਇੱਕ ਥਾਂ ਤੇ ਮੈਨੂੰ ਜਾਣ ਦੀ ਮੁਸ਼ਕਲ ਹੈ ਕਈ ਵਾਰੀ, ਜੇ ਕੋਈ ਗੱਲ ਤੁਹਾਡੇ ਤੇ ਇਸ ਤਰ੍ਹਾਂ ਦੀ ਆਊ ਤਾਂ ਮੈਂ ਨਾਲ ਖੜਾ।
ਤਾਈਓ ਆਏ ਸੀ, ਚਾਰ ਪੰਜ ਦਿਨ ਹੋ ਗਏ, ਮੈਂ ਉੱਦੇ ਵੀ ਆਈ ਸੀ, ਤੁਸੀਂ ਮਿਲੇ ਨਹੀਂ।
ਤੁਸੀਂ ਕੁੜੀ ਨੂੰ ਉੱਥੇ ਬਿਠਾਓ, ਕੁੜੀ ਨੂੰ ਘਰੇ ਬਿਠਾਓ। ਕੁੜੀ ਮੈਨੂੰ ਆ ਦੱਸ, ਤੈਂ ਕੁੜੀ ਊਂ ਤੋਰੀ ਆ?
ਨਾ ਜੀ, ਪੈਸਾ ਲਾਇਆ ਆਪਾਂ।
ਕੁੜੀ ਪੈਸਾ ਲਾਇਆ, ਫਿਰ ਕੁੜੀ ਵਿਆਹ ਕੇ ਤੋਰੀ ਆ ਨਾ ਕੁੜੀ।
ਹਾਂਜੀ ਹਾਂਜੀ
ਕੁੜੀ ਕੋਈ ਊਂ ਗਈ ਆ? ਕੁੜੀ ਨੇ ਘੱਟੋ ਘੱਟ ਬੱਚਾ ਕੁੜੀ ਜੰਮੀ ਬੈਠੀ ਆ, ਕੁੜੀ ਕੋਲੇ ਕੁੜੀ ਆ ਗਾਂ।
ਹਾਂਜੀ ਹਾਂਜੀ।
ਇੱਥੋਂ ਇਹ ਤੋਂ ਵੱਡਾ ਸਬੂਤ ਕੀ ਹੋ ਕਿ ਉਹ ਕੁੜੀ ਘਰ ਦੀ ਮਾਲਕਣਾ?
ਡੇਢ ਸਾਲ ਦੀ ਹੋ ਗਈ, ਨੌ ਮਹੀਨੇ ਹੋ ਗਏ ਆਪਣੇ ਕੋਲੇ ਗੁੜੀਆ ਰਹਿੰਦੀ ਨੂੰ। ਪਹਿਲਾਂ ਪ੍ਰਾਹੁਣੇ ਨੂੰ ਕਹੀ ਗਏ।
ਬਸ ਤੈਨੂੰ ਮੈਂ ਇੱਕੋ ਹੀ ਗੱਲ ਕਹਿਤੀ ਅੱਜ, ਤੈਨੂੰ ਸਾਫ਼ ਗੱਲ ਕਹਿਤੀ, ਨਹੀਂ ਉਹਨੇ ਕੈਨੇਡਾ ਤੋਂ ਮੁੜਨਾ ਨਹੀਂ।
ਠੀਕ ਹੈ ਜੀ।
ਤੂੰ ਮੁੰਡੇ ਕੁੜੀ ਨੂੰ ਉੱਥੇ ਘਰੇ ਬਿਠਾ ਕੇ ਆ। ਜਦੋਂ ਮੈਂ ਗੱਲ ਕਹੂੰ ਵੀ ਕੁੜੀ ਉਸ ਘਰੇ ਵਿਆਹ ਕੇ ਗਈ ਆ, ਤੂੰ ਉੱਥੇ ਕੁੜੀ ਨੂੰ ਬਿਠਾ। ਬਸ ਮੈਂ ਤੈਨੂੰ ਇੱਕੋ ਹੀ ਹੱਲ ਦੱਸਤੀ ਸੀ। ਜੇ ਤੇਰੀ ਕੁੜੀ ਨੂੰ ਕੋਈ ਉੱਥੇ ਕੱਲ ਨੂੰ ਕੋਈ ਹੋਰ ਦਿੱਕਤ ਆ, ਉਹਦੇ ਲਈ ਖੜੇ ਆ ਅਸੀਂ। ਪਰ ਇਹ ਤੈਨੂੰ ਮੈਂ ਅੱਜ ਗੱਲ ਕਹਿਤੀ, ਆਰਾਮ ਨਾਲ ਜਾ, ਜਾ ਕੇ ਤੈਨੂੰ ਕੋਈ ਡਰਨ ਘਬਰਾਉਣ ਦੀ ਲੋੜ ਨਹੀਂ, ਕਿਸੇ ਵੀ ਚੀਜ਼ ਦੀ ਡਰਨ ਘਬਰਾਉਣ ਦੀ ਕਾਸੇ ਦੀ ਲੋੜ ਨਹੀਂ।
ਪਰ ਐਂ ਕਹੀ
ਜਾਂ ਮੈਨੂੰ ਐ ਦੱਸ ਦੇ ਵੀ ਕੁੜੀ ਦਾ ਵਿਆਹ ਹੀ ਨਹੀਂ, ਉਹ ਤਾਂ ਕੁੜੀ ਦਾ ਵੀ ਉਹੀ ਫੇਰ ਵਿਆਹੀ ਹੈ।
ਵਿਆਹੀ ਸੀਗੀ, ਪੈਸਾ ਲਾਇਆ ਆਪਾਂ ਬਹੁਤ ਜ਼ਿਆਦਾ।
ਫਿਰ ਦੱਸੋ ਵੀ ਉਸ ਕੁੜੀ ਦੀ ਘਰ, ਫਿਰ ਉਹਦੀ ਕੁੜੀ ਦੇ ਮੈਂਬਰ ਹੈ,
ਹਾਂਜੀ। ਬਸ ਆਈਂ ਲਾਈ ਕਹੀ ਜਾਂਦੀ
ਉਹਦਾ ਪੂਰਾ ਹੱਕ ਹੈ ਆਂਟੀ, ਉਹ ਉਹਦੇ ਘਰ ਦੇ
ਪੂਰਾ ਹੱਕ ਆ।
ਅੱਜ ਲੈ ਕੇ ਜਾਂਦੇ ਹਾਂ, ਸਵੇਰੇ ਲੈ ਕੇ ਜਾਂਦੇ ਹਾਂ।
ਇਹ ਸਮਾਜ ਦੇ ਵਿੱਚ ਆਹ ਹੀ ਚੀਜ਼ਾਂ ਦਾ ਮੈਂ ਹਰ ਇੱਕ ਪਹਿਲਾਂ ਇੱਕ ਕੁੜੀ ਸੀਗਾ, ਮੈਂ ਦੋ ਤਿੰਨ ਕੁੜੀਆਂ ਨਾਲ ਪਹਿਲਾਂ ਹੀ ਮੱਥਾ ਮਾਰ ਕੇ ਹਟਿਆ ਵੀ ਤੁਸੀਂ ਘਰ ਛੱਡ ਕੇ ਨਾ ਆਇਆ ਕਰੋ, ਇਹ ਚੰਬਲ ਜਾਂਦੇ ਨੇ। ਕੁੜੀ ਆ ਫੌਜੀ ਸੀਗਾ, ਮੌਜ ਨਾਲ ਧਰਾਵਣਾ ਫੌਜ 'ਚ ਬੈਠਾ, ਸਮਝਣ ਵਾਲੀ ਗੱਲ ਹੈ। ਉਹ ਕੁੜੀ ਵਿਚਾਰੀ ਧੱਕੇ ਖਾਈ ਜਾਂਦੀ ਆ, ਉਹ ਤਾਂ ਕੁੜੀ ਧੱਕੇ ਖਾਈ ਜਾਂਦੀ ਆ, ਉਹ ਤਾਂ ਉੱਥੋਂ ਆਉਂਦਾ ਨਹੀਂਗਾ, ਛੁੱਟੀ ਕਿਤੇ ਹੋਰ ਕੱਟ ਕੇ ਵਗ ਜਾਂਦਾ, ਛੁੱਟੀ ਕਿਤੇ ਹੋਰ ਕੱਟ ਕੇ ਵਗ ਜਾਂਦਾ, ਉੱਥੇ ਘਰ ਨੂੰ ਜਿੰਦਾ ਲਾਇਆ ਪਿਆ। ਮੈਂ ਕਿਹਾ ਜਦੋਂ ਤੂੰ ਘਰੇ ਵਿਆਹ ਕੇ ਗਈਆਂ, ਕੁੜੀ ਕੋਲੇ ਕੁੜੀ ਕੋਲੇ ਗਾਹਾਂ ਮੁੰਡਾ ਸੀਗਾ, ਵੀ ਤੂੰ ਘਰੋਂ ਕਿਉਂ ਨਿਕਲੀ ਆ?
ਫਿਰ ਉਹ ਜਿੰਦੇ ਲਾਏ ਪਏ ਨੇ ਜੀ ਉਹਨਾਂ ਦੇ ਚਾਚੇ ਤਾਏ ਨੇ ਘਰ ਦੇ।
ਜਿੰਦੇ ਤੋੜ ਜਿੰਦੇ
ਤਾਂ ਜਿੱਦਾਂ ਨੂੰ ਕੋਈ ਤੈਨੂੰ
ਫਿਰ
ਟੁੱਟ ਜਾਂਦੇ ਆ।
ਚਾਚੇ ਜੇ ਤੈਨੂੰ ਕਿਉਂ ਕਿਉਂ ਆਊਗਾ
ਸਾਡੇ ਤੇ ਨਾ ਕੋਈ ਐਕਸ਼ਨ ਆ ਜੋ, ਆਪਾਂ ਤਾਂ ਛੋਟੇ ਜਿਹੇ ਲੋਕ ਆਂਗੇ ਹਨਾ, ਕੱਲੀ ਕੁੜੀ ਦੋ।
ਤੁਹਾਡੇ ਜਗ੍ਹਾ ਉਹ ਕੁੜੀ ਜਾ ਕੇ ਜਿੰਦੇ ਤੋੜੂਗੀ, ਮਾਲਕਣ ਆ ਉਹ ਘਰ ਦੀ।
ਫਿਰ ਬਿਠਾਈ ਰਾ ਕੁੜੀ ਨੂੰ ਤੇ ਆਪ ਹੀ ਆਊਗਾ ਹੁਣ ਮੁੜ ਕੇ ਉੱਥੇ ਵਾਪਸ। ਜ਼ਮੀਨ ਕਹਾਂ ਖੇਤ ਖੁੱਤ ਗੇੜਾ ਮਰਵਾ, ਠੇਕੇ ਨੂੰ ਕਹੀ ਭਾਈ ਠੇਕਾ ਮੈਨੂੰ ਦਿਓ, ਮੈਂ ਮਾਲਕ ਨਾ।
ਕਹੋ ਨਾ ਇਸ ਚੀਜ਼ ਨੂੰ।
ਠੀਕ ਹੈ ਸੋ ਫਿਰ ਗੱਲ ਕਰਾ ਦੀ ਉਹਨਾਂ ਨਾਲ।
ਹਾਂ ਕਰਾਓ, ਲੈ ਮੇਰਾ ਨੰਬਰ ਲੈ ਜਾ, ਮੈਨੂੰ ਕੋਈ ਗੱਲ ਬਾਅਦ ਤੂੰ ਆਂਦਾ ਸੀ ਵੀ ਜਾਣਾ ਕਦੋਂ ਆ।
ਨੰਬ ਨੰਬਰ ਦੇ ਦਿਓ ਜੀ।
ਲੈ।